ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਲੈ ਕੇ ਆਇਆ ਇੱਕ ਕ੍ਰਾਈਮ ਸਟੋਰੀ, ਇੱਕ ਲੂੰ ਕੰਡੇ ਖੜ੍ਹੇ ਕਰਨ ਵਾਲੀ ਸਟੋਰੀ। ਇਸ ਸਟੋਰੀ ਤੋਂ ਤੁਹਾਨੂੰ ਬਹੁਤ ਬਹੁਤ ਕੁਝ ਸਿੱਖਣ ਨੂੰ ਵੀ ਮਿਲੂਗਾ। ਇਹ ਸਟੋਰੀ ਹੈ ਇੱਕ ਰਸੀਆ ਦੀ ਕੁੜੀ ਹੈ, ਜਿਹਦਾ ਨਾਂ ਹੈ ਕਰੀਨਾ ਅਤੇ 1993 ਦਾ ਜਨਮ ਹੈ ਉਹਦਾ। ਉਹਦੀ ਮਾਂ ਦਾ ਨਾਂ ਸੀ ਨਾਦੀਆ। ਉਹਦੀ ਮਾਂ ਸਿੰਗਲ ਮਦਰ ਹੈ ਅਤੇ ਕੁੜੀ ਸਟਾਰਟਿੰਗ ਤੋਂ ਹੀ, ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੈ, ਬਹੁਤ ਹੀ ਟੈਲੈਂਟਡ ਕੁੜੀ ਹੈ ਅਤੇ ਖੇਡਾਂ 'ਚ ਵੀ ਬਹੁਤ ਜ਼ਿਆਦਾ ਵਧੀਆ ਹੈ ਅਤੇ ਬਹੁਤ ਇਨਾਮ ਜਿੱਤੇ ਨੇ, ਬਹੁਤ ਮੈਡਲ ਜਿੱਤੇ ਨੇ ਅਤੇ ਮਾਂ ਨਾਲ ਵੀ ਬਹੁਤ ਕੰਮ ਕਰਾਉਂਦੀ ਸੀ ਅਤੇ ਹੈ ਵੀ ਬਹੁਤ ਸੋਹਣੀ ਸੁਨੱਖੀ ਸੀ। ਸੋ ਵੱਡੀ ਹੁੰਦੀ ਗਈ ਅਤੇ ਉਹਨੂੰ ਸ਼ੌਂਕ ਸੀ ਕਵਿਤਾ ਲਿਖਣ ਦਾ। ਬਹੁਤ ਸਾਰੀਆਂ ਕਵਿਤਾ ਲਿਖੀਆਂ ਅਤੇ ਕਵਿਤਾ ਲਿਖ ਕੇ ਬਹੁਤ ਸਾਰੀ ਡਾਇਰੀਆਂ ਭਰ ਰੱਖੀ ਸੀ ਉਹਨੇ। ਅਤੇ ਹੌਲੀ ਹੌਲੀ ਕਵਿਤਾ ਦੇ ਜਿਹੜੇ ਮੁਕਾਬਲੇ ਹੁੰਦੇ, ਉਹਨਾਂ 'ਚ ਜਾਣ ਲੱਗੀ, ਵੱਡੇ ਪੱਧਰ 'ਤੇ ਵੀ ਜਾਣ ਲੱਗੀ, ਉੱਥੋਂ ਬਹੁਤ ਅਵਾਰਡ ਮਿਲੇ, ਬਹੁਤ ਨਾਮ ਹੋਇਆ। ਫਿਰ ਉਹਦਾ ਇੰਟਰਸਟ ਆਇਆ ਮਿਊਜ਼ਿਕ 'ਚ, ਮਿਊਜ਼ਿਕ 'ਚ ਰਿਸਰਚ ਕਰਨ ਲੱਗੀ ਅਤੇ ਹੌਲੀ ਹੌਲੀ ਗਾਉਣ ਵਾਲੇ ਪਾਸੇ ਆ ਗਈ। ਅਤੇ ਉਹ ਤੋਂ ਬਾਅਦ ਆਡੀਸ਼ਨ ਦਿੰਦੀ ਹੈ। ਆਡੀਸ਼ਨ 'ਚ ਇੱਕ ਮੁੰਡਾ ਮਿਲਦਾ ਉਹਨੂੰ, ਮੈਕਸਨ। ਮੈਕਸਨ ਦੀ ਉਸ ਸਮੇਂ ਉਮਰ ਸੀ 20 ਸਾਲ ਅਤੇ ਕਰੀਨਾ ਦੀ ਉਮਰ ਸੀ 16 ਸਾਲ। ਅਤੇ ਮੈਕਸਨ ਜਿਹੜਾ ਮਿਊਜ਼ਿਕ 'ਚ ਉਹਦਾ ਬਹੁਤ ਰੁਝਾਨ ਸੀ, ਜੋ ਕਿ ਕਰੀਨਾ ਨੂੰ ਬਹੁਤ ਪਸੰਦ ਆਇਆ। ਪਰ ਮੈਕਸਨ ਦਾ ਜਿਹੜਾ ਹੁਲੀਆ ਸੀ ਨਾ, ਉਹ ਬਹੁਤ ਹੀ ਅਜੀਬੋ ਗਰੀਬ ਸੀ। ਵੱਡੇ ਵੱਡੇ ਨਾਖੂਨ ਅਤੇ ਵਾਲ ਖਿਲਰੇ ਹੋਏ, ਮੂੰਹ 'ਤੇ ਡਿਜ਼ਾਇਨ ਬਣਾਏ ਹੋਏ, ਟੈਟੂ ਬਣਾਏ ਹੋਏ, ਮਤਲਬ ਅਲੱਗ ਹੀ ਤਰ੍ਹਾਂ ਦਾ ਸੀ। ਇਹ ਸ਼ੌਂਕ ਦੋਨਾਂ ਦਾ ਮਿਲਦਾ ਜੁਲਦਾ ਸੀ ਅਤੇ ਹੌਲੀ ਹੌਲੀ ਮੈਕਸਨ ਅਤੇ ਕਰੀਨਾ ਮਿਲਣ ਲੱਗੇ, ਡੇਟ 'ਤੇ ਜਾਣ ਲੱਗੇ, ਪਿਆਰ ਵੱਧਦਾ ਗਿਆ। ਇੱਕ ਦਿਨ ਮੈਕਸਨ ਨੇ ਕਰੀਨਾ ਨੂੰ ਪਾਰਟੀ 'ਚ ਬੁਲਾਇਆ ਅਤੇ ਉੱਥੇ ਕਰੀਨਾ ਨੇ ਉਹਦਾ ਮਿਊਜ਼ਿਕ ਸੁਣਿਆ ਅਤੇ ਉਹਦੀ ਹੋਰ ਦਿਲਚਸਪੀ ਵੱਧ ਗਈ ਉਸ 'ਚ, ਉਹ ਉਹਨੂੰ ਹੋਰ ਵੱਧ ਚਾਹਣ ਲੱਗ ਗਈ। ਅਤੇ ਉਸ ਦੇ ਬਾਅਦ ਕੀ ਹੁੰਦਾ, ਉਹਦੀ ਮਾਂ ਨੂੰ ਪਤਾ ਲੱਗ ਜਾਂਦਾ, ਕਰੀਨਾ ਦੀ ਮਾਂ ਨੂੰ, ਅਤੇ ਉਹਨੂੰ ਮੈਕਸਨ ਪਸੰਦ ਨਹੀਂ ਸੀ ਅਤੇ ਉਹਨੇ ਕਰੀਨਾ ਨੂੰ ਮਨ੍ਹਾ ਕਰਤਾ ਕਿ ਤੂੰ ਇਹਨੂੰ ਮਿਲਣਾ ਨਹੀਂ। ਸੋ ਚਲੋ ਕਰੀਨਾ ਨੇ ਗੱਲ ਮੰਨ ਲਈ, ਮਤਲਬ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ, ਇੱਕ ਸਮਝਦਾਰ ਸੀ। ਕਰੀਨਾ ਨੇ ਉਹਦੀ ਆਪਣੀ ਮਾਂ ਦੀ ਗੱਲ ਮੰਨ ਲਈ ਅਤੇ ਉਹਨੂੰ ਮਿਲਣਾ ਬੰਦ ਕਰਤਾ। ਅਤੇ ਹੌਲੀ ਹੌਲੀ ਕੀ ਹੁੰਦਾ, ਮੈਕਸਨ ਅਤੇ ਕਰੀਨਾ ਚੋਰੀ ਚੋਰੀ ਮਿਲਣ ਲੱਗ ਪਏ। ਚੋਰੀ ਚੋਰੀ ਮਿਲਦੇ ਸੀ ਅਤੇ ਉਹਨਾਂ ਦਾ ਪਿਆਰ ਆਪਸ 'ਚ ਵੱਧਦਾ ਗਿਆ। ਅਤੇ ਫਿਰ 19 ਜਨਵਰੀ ਨੂੰ ਡੇਲੀ ਰੂਟੀਨ ਦੀ ਤਰ੍ਹਾਂ ਜਿਵੇਂ ਕਰੀਨਾ ਟਿਊਸ਼ਨ ਜਾਂਦੀ ਹੈ ਅਤੇ ਮਾਂ ਨੂੰ ਕਹਿ ਕੇ ਜਾਂਦੀ ਹੈ ਕਿ ਮੈਂ ਗਰੁੱਪ ਸਟੱਡੀ ਲਈ ਜਾ ਰਹੀ ਹਾਂ ਅਤੇ ਰਾਤ ਫਰੈਂਡ ਕੋਲ ਰੁਕਾਂਗੀ ਅਤੇ ਸਵੇਰੇ ਘਰ ਆਵਾਂਗੀ। ਚਲੋ ਉਹਦੀ ਮਾਂ ਨੇ ਕਹਿ ਦਿੱਤਾ ਸਹੀ ਹੈ ਵੀ ਠੀਕ ਹੈ ਜਾ। ਅਤੇ ਅਗਲਾ ਦਿਨ ਸਵੇਰੇ 8 ਵੱਜ ਜਾਂਦੇ ਨੇ ਅਤੇ ਕਰੀਨਾ ਦੀ ਮਾਂ ਦੇਖਦੀ ਹੈ ਕਿ ਹੁਣ ਤੱਕ ਘਰ ਨਹੀਂ ਆਈ। ਸੋ ਉਹਨੂੰ ਚਿੰਤਾ ਹੁੰਦੀ ਹੈ ਅਤੇ ਫਿਰ ਉਹ ਜਿਹੜੇ ਉਹਦੇ ਫਰੈਂਡ ਹੈ, ਜਿਨ੍ਹਾਂ ਨਾਲ ਵੀ ਉਹ ਮਿਲ ਵਰਤਦੀ ਸੀ, ਨਾਲ ਉਹਦੇ ਪੜ੍ਹਦੇ ਸੀ, ਉਹਨਾਂ ਸਾਰਿਆਂ ਨੂੰ ਫੋਨ ਕਰਕੇ ਪੁੱਛਦੀ ਹੈ। ਸੋ ਸਾਰੇ ਜਵਾਬ ਦੇ ਦਿੰਦੇ ਨੇ ਕਿ ਸਾਡੇ ਨਾਲ ਨਹੀਂ ਹੈ। ਇਸ ਤੋਂ ਬਾਅਦ ਕਰੀਨਾ ਦੀ ਮਾਂ ਨਾਦੀਆ ਪੁਲਿਸ ਕੰਪਲੇਂਟ ਕਰਾ ਦਿੰਦੀ ਹੈ ਤੇ ਪੁਲਿਸ ਵੀ ਬਹੁਤਾ ਇਸ 'ਚ ਦਿਲਚਸਪੀ ਨਹੀਂ ਲੈਂਦੀ। ਉਹਨਾਂ ਨੂੰ ਇਹ ਸੀ ਕਿ ਚਲੋ ਦੋਸਤਾਂ ਕੋਲ ਗਈ ਹੈ ਕਿਤੇ, ਰੁਕ ਗਈ ਹੋਣੀ, ਆ ਜੂਗੀ, ਸ਼ਾਮ ਤੱਕ ਆ ਜੂਗੀ। ਤੇ ਕਰੀਨਾ ਦੀ ਮਾਂ ਨਾਦੀਆ ਉਹਦੇ ਕਮਰੇ ਜਾ ਵੜਦੀ ਹੈ। ਉਹਦੇ ਦਿਮਾਗ 'ਚ ਇਹ ਹੁੰਦਾ ਕਿ ਸ਼ਾਇਦ ਕੋਈ ਉੱਥੋਂ ਕੁਛ ਸੁਰਾਗ ਮਿਲ ਜੇ, ਕੁਛ ਪਤਾ ਲੱਗ ਜੇ। ਤਾਂ ਉਹ ਜਿਹੜੀ ਡਾਇਰੀ ਪਈ ਹੁੰਦੀ ਹੈ ਕਰੀਨਾ ਦੀ, ਉਹਨੂੰ ਡਾਇਰੀ ਲਿਖਣ ਦਾ ਸ਼ੌਂਕ ਸੀ, ਉਹ ਪਈ ਹੁੰਦੀ, ਉਹ ਪੜ੍ਹਨ ਲੱਗ ਜਾਂਦੀ ਹੈ। ਤੇ ਜਦੋਂ ਇੱਕ ਦੋ ਕਵਿਤਾ ਪੜ੍ਹਦੀ ਹੈ ਤੇ ਵਿੱਚ ਨਾਂ ਆਉਂਦਾ ਹੈ ਮੈਕਸ ਦਾ। ਮੈਕਸ ਦਾ ਨਾਂ ਆਉਂਦੇ ਹੀ ਉਹਨੂੰ ਇੱਕਦਮ ਮੈਕਸ 'ਤੇ ਸ਼ੱਕ ਜਾਂਦਾ ਹੈ। ਤਾਂ ਮਾਂ ਨੇ ਪੁਲਿਸ ਨੂੰ ਦੱਸਿਆ ਕਿ ਇਵੇਂ ਇਵੇਂ ਕਵਿਤਾ ਪੜ੍ਹੀ ਸੀ ਤੇ ਉਹ 'ਚ ਮੈਕਸ ਮੁੰਡਾ ਨਾਲ ਸੀ ਜਿਹੜਾ ਪਹਿਲਾਂ ਉਹਦੇ, ਵੀ ਉਹਦਾ ਨਾਂ ਆਇਆ। ਤਾਂ ਚਲੋ ਪੁਲਿਸ ਨੇ ਬਹੁਤੀ ਗੱਲ ਗੌਰੀ ਨਹੀਂ ਹੈ ਕਿ ਚਲੋ ਕਵਿਤਾ ਹੈ, ਕਵਿਤਾ 'ਚ ਇੰਨਾ ਕੀ ਉਹ ਹੋਊਗਾ, ਤੇ ਉਹਨਾਂ ਨੇ ਗੱਲ ਛੱਡਤੀ ਵਿਚਾਲੇ ਹੀ। ਤਾਂ ਅਗਲਾ ਦਿਨ ਸਵੇਰੇ ਪੁਲਿਸ ਨੂੰ ਇੱਕ ਕੁੜੀ ਦਾ ਫੋਨ ਆਇਆ, ਤਾਂ ਉਸ ਕੁੜੀ ਨੇ ਇੱਕ ਲਾਸ਼ ਬਾਰੇ ਦੱਸਿਆ। ਤਾਂ ਪੁਲਿਸ ਉੱਥੇ ਪਹੁੰਚਦੀ ਹੈ। ਉਸ ਟਾਈਮ ਤੱਕ ਲਾਸ਼ ਸੜ ਚੁੱਕੀ ਹੁੰਦੀ ਹੈ, ਉਸ 'ਚ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਕਰੀਨਾ ਦੀ ਮਾਂ ਨਾਦੀਆ ਨੂੰ ਪੁਲਿਸ ਦੱਸਦੀ ਹੈ, ਬੁਲਾਉਂਦੀ ਹੈ, ਆ ਭਾਈ ਲਾਸ਼ ਮਿਲੀ ਹੈ, ਆ ਕੇ ਪਹਿਚਾਣ ਕਰ ਲਓ। ਕਰੀਨਾ ਦੀ ਮਾਂ ਉੱਥੇ ਪਹੁੰਚਦੀ ਹੈ, ਆ ਕੇ ਚਲੋ ਬਾਕੀ ਲਾਸ਼ ਤਾਂ ਮਤਲਬ ਚਿਹਰਾ ਪੂਰਾ ਖਰਾਬ ਹੋਇਆ ਹੋਇਆ ਸੀ, ਕੱਪੜਿਆਂ ਕੁੱਪੜਿਆਂ ਤੋਂ ਬਾਕੀ ਪਛਾਣ ਲੈਂਦੀ ਹੈ ਕਿ ਉਹ ਕਰੀਨਾ ਹੀ ਹੈ। ਫਿਰ ਅਸਲ ਗੱਲ ਪਤਾ ਲੱਗਦੀ ਹੈ ਪੋਸਟਮਾਰਟਮ 'ਤੇ, ਜਦੋਂ ਕਰੀਨਾ ਦਾ ਪੋਸਟਮਾਰਟਮ ਹੁੰਦਾ ਹੈ ਤੇ ਪੋਸਟਮਾਰਟਮ 'ਚ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਨੇ। ਉਹਦੇ ਕੁਛ ਇਹੋ ਜਿਹੇ ਅੰਗ ਗਾਇਬ ਸੀ ਜਿਹੜੇ ਨਾ ਤਾਂ ਕਿਤੇ ਵਿਕਦੇ ਸੀ ਤੇ ਨਾ ਕਿਸੇ ਦੇ ਮਤਲਬ ਕੋਈ ਇਹੋ ਜਿਹੇ ਕੰਮ ਆਉਣੇ ਸੀ, ਜਿਵੇਂ ਮਤਲਬ ਛਾਤੀਆਂ ਹੋ ਗਏ, ਪੱਟਾਂ ਦਾ ਮਾਸ ਹੋ ਗਿਆ, ਬਾਹਾਂ ਦਾ ਮਾਸ ਹੋ ਗਿਆ, ਜੀਭ ਹੋ ਗਈ, ਇਹੋ ਜਿਹੇ ਅੰਗ ਉਹਦੇ ਗਾਇਬ ਸੀ। ਤੇ ਪੁਲਿਸ ਨੂੰ ਇਸੇ ਤੋਂ ਸ਼ੱਕ ਹੋਇਆ ਕਿ ਇਹ ਚੀਜ਼ਾਂ ਵਿਕਦੀਆਂ ਨਹੀਂ, ਕੋਈ ਕਿਉਂ ਵੱਢੂਗਾ ਇਹਨਾਂ ਨੂੰ, ਕਿਸੇ ਦੇ ਕੀ ਕੰਮ ਆਉਣਗੀਆਂ। ਫਿਰ ਅਗਲਾ ਦਿਨ ਪੁਲਿਸ ਨੂੰ ਕਰੀਨਾ ਦੀ ਫਰੈਂਡ ਦੀ ਕਾਲ ਆਉਂਦੀ ਹੈ। ਜਦੋਂ ਉਹਨੂੰ ਪਤਾ ਲੱਗਦਾ ਵੀ ਐ ਡੈੱਡ ਬੋਡੀ ਮਿਲੀ ਹੈ, ਤੇ ਮਤਲਬ ਉਹਨੂੰ ਪਹਿਲਾਂ ਤਾਂ ਇਹ ਸੀ ਕਿ ਉਸੇ ਦਿਨ ਜਿੱਦਣ ਰਾਤ ਨੂੰ ਇਹਨਾਂ ਨੇ ਪਾਰਟੀ ਕੀਤੀ, ਉਸ ਦਿਨ ਚਲੋ ਉਹਨੂੰ ਇਹ ਸੀ ਵੀ ਸਵੇਰੇ ਉਹ ਤਾਂ ਪੜ੍ਹਨਾ ਹੋਣਾ, ਵੀ ਜਲਦੀ ਨਿਕਲ ਗਈ ਹੋਣੀ। ਪਰ ਜਦੋਂ ਉਹਨੂੰ ਲਾਸ਼ ਦਾ ਪਤਾ ਲੱਗਦਾ, ਫਿਰ ਉਹ ਪੁਲਿਸ ਵਾਲਿਆਂ ਨੂੰ ਦੱਸਦੀ ਹੈ। ਫਿਰ ਕਰੀਨਾ ਦੀ ਫਰੈਂਡ ਪੁਲਿਸ ਵਾਲਿਆਂ ਨੂੰ ਸਾਰਾ ਕੁਝ ਦੱਸਦੀ ਹੈ। ਫਿਰ ਕਰੀਨਾ ਦੀ ਫਰੈਂਡ ਦੇ ਬਿਆਨ 'ਤੇ ਪੁਲਿਸ ਮੈਕਸਨ ਤੇ ਯੂਰੀ ਦੋਨਾਂ ਨੂੰ ਚੱਕ ਲੈਂਦੀ ਹੈ। ਚਲੋ ਉਹਨਾਂ ਨੂੰ ਚੰਗਾ ਪਟਾ ਪੁਟਾ ਫੇਰਿਆ ਜਾਂਦਾ, ਕੁੱਟਿਆ ਜਾਂਦਾ, ਉਹਨੂੰ ਰਿਮਾਂਡ 'ਤੇ ਲਿਆ ਜਾਂਦਾ। ਫਿਰ ਜਾ ਕੇ ਉਹ ਸੱਚ ਮੰਨਦੇ ਨੇ, ਫਿਰ ਜਾ ਕੇ ਸੱਚ ਦੱਸਦੇ ਨੇ। ਫਿਰ ਉਹ ਕਹਾਣੀ ਦੱਸਦੇ ਨੇ 19 ਜਨਵਰੀ 2009 ਦੀ। ਉਹ ਦੱਸਦੇ ਨੇ ਕਿ ਸਾਡੀ ਪਾਰਟੀ ਸੀ, ਉੱਥੇ ਕਰੀਨਾ ਨੂੰ ਵੀ ਬੁਲਾਇਆ ਸੀ, ਹੋਰ ਵੀ ਫਰੈਂਡ ਆਏ ਸੀ, ਤੇ ਕਹਿੰਦੇ ਵੀ ਸ਼ਰਾਬ ਸੀ, ਹੋਰ ਵੀ ਖਾਣ ਪੀਣ ਨੂੰ ਹੈ ਸੀ ਸਭ ਕੁਛ, ਤੇ ਕਹਿੰਦੇ ਪਰ ਚਿਕਨ ਨਹੀਂ ਹੈ ਸੀ ਉੱਥੇ ਖਾਣ ਨੂੰ, ਤੇ ਸਾਡਾ ਚਿਕਨ ਖਾਣ ਨੂੰ ਜੀਅ ਕੀਤਾ। ਤਾਂ ਫਿਰ ਮੈਕਸ ਨੇ ਦੱਸਿਆ ਕਿ ਜਦੋਂ ਕਰੀਨਾ ਉਹਨਾਂ ਕੋਲ ਆਈ, ਉਹਨੂੰ ਪਾਰਟੀ ਲਈ ਇਨਵਾਈਟ ਕੀਤਾ ਸੀ, ਉਹਨਾਂ ਕੋਲ ਆਈ, ਤਾਂ ਪਹਿਲਾਂ ਉਹਨਾਂ ਨੇ ਉਹਦਾ ਉਸ ਟਾਈਮ ਰੇਪ ਕੀਤਾ ਮੈਕਸਨ ਤੇ ਯੂਰੀ ਨੇ। ਉਹ ਤੋਂ ਬਾਅਦ ਫਿਰ ਉਹ ਚਲੋ ਰੂਮ 'ਚ ਚਲੇ ਗਏ। ਉੱਥੇ ਜਾ ਕੇ ਜਦੋਂ ਨਹਾਉਣ ਟਾਈਮ ਫਿਰ ਰੇਪ ਕੀਤਾ ਉਹਦਾ। ਰੇਪ ਕਰਨ ਤੋਂ ਬਾਅਦ ਫਿਰ ਉਹਨੂੰ ਬਾਥ ਟੱਬ 'ਚ ਹੁੰਦਾ, ਜਿਹੜਾ ਨਹਾਉਣ ਵਾਲਾ ਟੱਬ ਹੁੰਦਾ, ਉਸ 'ਚ ਡੁਬੋ ਕੇ ਮਾਰ ਦਿੱਤਾ ਗਿਆ। ਫਿਰ ਉਹਨੂੰ ਮਾਰਨ ਤੋਂ ਬਾਅਦ ਉਹਦਾ ਛਾਤੀਆਂ ਦਾ, ਪੱਟਾਂ ਦਾ ਅਤੇ ਆਹ ਬਾਹਾਂ ਦਾ, ਜੀਭ ਵੱਢੀ ਗਈ ਉਹਦੀ। ਇਹ ਸਭ ਕੱਟ ਕੇ ਇਹਨੂੰ ਪਕਾਇਆ ਗਿਆ। ਪਕਾ ਕੇ ਇੱਥੋਂ ਤੱਕ ਕਿ ਉਹਦੀ ਫਰੈਂਡ ਸੀ ਜਿਹੜੀ ਕਰੀਨਾ ਦੀ, ਉਹਨੂੰ ਵੀ ਖਵਾਇਆ ਗਿਆ। ਅਤੇ ਗੱਲ ਕੀ ਸੀ? ਮੈਕਸਨ ਨੇ ਦੱਸਿਆ ਕਿ ਸਾਡੀ ਪਾਰਟੀ ਸੀ, ਸਾਡੇ ਕੋਲ ਕੁਝ ਖਾਣ ਨੂੰ ਨਹੀਂ ਹੈ ਸੀ, ਤਾਂ ਕਰਕੇ ਉਹਨਾਂ ਨੇ ਉਹਦਾ ਕਤਲ ਕਰਤਾ ਅਤੇ ਉਹਦਾ ਮਾਸ ਪਕਾ ਕੇ ਖਾਇਆ। ਮਤਲਬ ਇੰਨੀ ਛੋਟੀ ਜਿਹੀ ਗੱਲ ਪਿੱਛੇ ਕਿਸੇ ਦਾ ਕਤਲ ਕਰ ਦੇਣਾ। ਉਹ ਤੋਂ ਬਾਅਦ ਮੈਕਸਨ ਤੇ ਯੂਰੀ ਨੂੰ ਲਾਈਫ ਟਾਈਮ ਸਜ਼ਾ ਹੋ ਗਈ। ਸੋ ਇਸ ਸਟੋਰੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਆਪਣੇ ਦੋਸਤ ਹਮੇਸ਼ਾ ਸੋਚ ਕੇ ਚੁਣੋ, ਕਿਸੇ ਦੇ ਝਾਂਸੇ 'ਚ ਨਾ ਆਓ। ਸੋ ਜੇ ਸਟੋਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸੋ ਨੈਕਸਟ ਟਾਈਮ ਮਿਲਦੇ ਹਾਂ ਤੁਹਾਨੂੰ ਕੋਈ ਹੋਰ ਵਧੀਆ ਜਿਹੀ ਸਟੋਰੀ ਲੈ ਕੇ। ਧੰਨਵਾਦ ਜੀ।